ਪਹਿਲੀ ਵਾਰੀ ਭਾਰਤ ਵਿੱਚ ਹੋ ਰਿਹਾ ਹੈ ਇੱਕ top class javelin meet, Neeraj Chopra Classic। Bangalore ਦੇ ਸ਼੍ਰੀ ਕੰਠੀਰਵਾ ਸਟੇਡੀਅਮ ਵਿੱਚ 5 ਜੁਲਾਈ ਨੂੰ ਹੋਣ ਵਾਲਾ ਇਹ ਇਵੈਂਟ ਨਾ ਸਿਰਫ ਨੀਰਜ ਨੇ ਹੋਸਟ ਕੀਤਾ, ਬਲਕਿ ਉਹ ਖੁਦ ਵੀ ਇਸ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਨੇ। ਪੂਰੇ ਸ਼ਹਿਰ ਦੇ ਵਿੱਚ ਨੀਰਜ ਚੋਪੜਾ ਦੇ ਪੋਸਟਰ, ਰੋਡ ਸਾਈਡ ਆਰਟ, ਜਿੱਥੇ ਵੀ ਦੇਖੋ ਉੱਥੇ ਨੀਰਜ ਹੀ ਨਜ਼ਰ ਆਉਂਦੇ ਨੇ। ਵਰਲਡ ਐਥਲੈਟਿਕਸ ਨੇ ਇਸ ਇਵੈਂਟ ਨੂੰ ਗੋਲਡ ਸਟੇਟਸ ਦਿੱਤਾ ਹੈ। ਇਸ ਦਾ ਮਤਲਬ ਨੀਰਜ ਚੋਪੜਾ ਕਲਾਸਿਕ ਹੁਣ ਵਰਲਡ ਦੇ ਟੌਪ ਸਿਖਰਲੇ ਇਵੈਂਟਸ ਵਿੱਚੋਂ ਇੱਕ ਹੈ। ਨੈਸ਼ਨਲ ਹੀਰੋ ਨੀਰਜ ਦੇ ਨਾਲ ਜਰਮਨੀ ਦੇ ਥੋਮਸ ਰੋਲਰ, ਕੀਨੀਆ ਦੇ ਜੂਲੀਅਸ ਯੇਗੋ ਅਤੇ ਅਮਰੀਕਾ ਦੇ ਕਰਟਿਸ ਥਾਮਸਨ ਵਰਗੇ ਸਟਾਰ ਐਥਲੀਟ ਵੀ ਹੋਣਗੇ ਮੌਜੂਦ। ਇਸ ਮੰਚ ਤੇ ਭਾਰਤ ਦੇ ਚਾਰ ਨੌਜਵਾਨ ਵੀ, ਸਚਿਨ ਯਾਦਵ, ਯਸ਼ਵੀਰ ਸਿੰਘ, ਰੋਹਿਤ ਯਾਦਵ ਅਤੇ ਸਾਹਿਲ ਸਿਲਵਾਲ ਆਪਣੀ ਛਾਪ ਛੱਡਣ ਆ ਰਹੇ ਨੇ। ਨੀਰਜ ਚੋਪੜਾ ਕਹਿੰਦੇ ਨੇ, ਇਹ ਸਿਰਫ ਮੈਡਲ ਨਹੀਂ, ਪਰ ਮੈਂ ਭਾਰਤ ਨੂੰ ਕੁਝ ਵੱਖਰਾ ਦੇਣ ਦੀ ਕੋਸ਼ਿਸ਼ ਕੀਤੀ ਹੈ।